ਮਿੱਠਤ ਨੀਵੀਂ ਨਾਨਕਾ ਗੁਣ ਚੰਗਿਆਈਆਂ ਤੱਤ। ਹਾਂਜੀ, ਬੀਬੀ ਰਜਨੀ ਬਾਰੇ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਜਿਨ੍ਹਾਂ ਤੇ ਹੁਣ ਫੇਮਸ ਅਦਾਕਾਰਾ roopie gill movie ਵੀ ਲੈ ਕੇ ਆ ਰਹੇ ਹਨ। ਉਹਨਾਂ ਦੇ ਜੀਵਨ ਬਾਰੇ ਤੁਸੀਂ ਜਾਣਦੇ ਹੋ। ਬਚਪਨ ਦੇ ਵਿੱਚ ਆਪਾਂ ਇੱਕ ਕਹਾਣੀ ਸੁਣਿਆ ਕਰਦੇ ਸੀ। ਉਸ ਸਮੇਂ ਤੁਸੀਂ ਇੱਕ ਪੁਰਾਣੀ ਮੂਵੀ ਵੀ ਦੇਖੀ ਹੋਊਗੀ, ਦੁੱਖ ਭੰਜਨ ਤੇਰਾ ਨਾਮ ਜੀ, ਜਿਹਦੇ ਵਿੱਚ ਬੀਬੀ ਰਜਨੀ ਦੇ ਜੀਵਨ ਦਾ ਵਿਸਤਾਰ ਨਾਲ ਵਰਣਨ ਦਿੱਤਾ ਗਿਆ। ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਇਹ ਮੂਵੀ ਕਦੋਂ ਰਿਲੀਜ਼ ਹੋ ਰਹੀ ਹੈ, ਕਿਉਂਕਿ ਮੂਵੀ ਦੇ ਟੀਜ਼ਰ ਨੂੰ ਵੇਖ ਕੇ ਲੱਗ ਰਿਹਾ ਹੈ ਕਿ ਬਹੁਤ ਵਧੀਆ ਬਣਾਈ ਗਈ ਹੈ। ਕਿਹਾ ਜਾਂਦਾ ਹੈ ਕਿ ਪੰਜਾਬ ਦੇ ਪੱਟੀ ਨਗਰ ਦੇ ਜ਼ਗੀਰਦਾਰ ਦੁਨੀ ਚੰਦ ਦੀਆਂ ਸੱਤ ਬੇਟੀਆਂ ਸੀ। ਉਸਨੇ ਪੁੱਤਰ ਦੀ ਇੱਛਾ ਪ੍ਰਾਪਤੀ ਲਈ ਕਈ ਵਾਰ ਰੱਬ ਦੇ ਦਰਵਾਜ਼ੇ ਅੱਗੇ ਝੋਲੀ ਅੱਡੀ, ਕਈ ਪਾਠ ਕਰਵਾਏ, ਕਈ ਜਪ ਕਰਵਾਏ, ਪਰ ਉਹਨਾਂ ਨੂੰ ਪੁੱਤਰ ਦੀ ਦਾਤ ਨਹੀਂ ਮਿਲੀ। ਇਸ ਕਰਕੇ ਦੁਨੀ ਚੰਦ ਦਾ ਵਿਸ਼ਵਾਸ ਰੱਬ ਤੋਂ ਪੂਰੀ ਤਰ੍ਹਾਂ ਉੱਠ ਗਿਆ। ਹੁਣ ਉਹਨਾਂ ਦੇ ਸਾਹਮਣੇ ਜੋ ਵੀ ਰੱਬ ਦਾ ਨਾਮ ਲੈਂਦਾ ਸੀ, ਉਹਨਾਂ ਨੂੰ ਵਧੀਆ ਨਹੀਂ ਲੱਗਦਾ ਸੀ। ਜਦੋਂ ਉਹ ਛੋਟੀ ਧੀ ਲਈ ਵਰ ਲੱਭ ਰਿਹਾ ਸੀ ਤਾਂ ਉਹਨਾਂ ਦਿਨਾਂ ਵਿੱਚ ਉਸ ਦੀਆਂ ਹੋਰ ਪੁੱਤਰੀਆਂ ਪੇਕੇ ਆਈਆਂ ਹੋਈਆਂ ਸਨ। ਉਹ ਸਾਰੀਆਂ ਮਿਲ ਕੇ ਆਪਣੇ ਪਿਤਾ ਦੀ ਤਾਰੀਫ ਕਰ ਰਹੀਆਂ ਸਨ ਕਿ ਉਸਦੇ ਪਿਤਾ ਨੇ ਉਹਨਾਂ ਨੂੰ ਵਿਆਹ ਵਿੱਚ ਸਭ ਕੁਝ ਦਿੱਤਾ ਹੈ ਜੋ ਰਾਜੇ ਮਹਾਰਾਜੇ ਵੀ ਨਹੀਂ ਦੇ ਸਕਦੇ। ਇਸ ਤੇ ਛੋਟੀ ਕੁੜੀ ਰਜਨੀ ਨੇ ਕਿਹਾ ਕਿ ਇਹ ਸੱਚ ਨਹੀਂ ਹੈ, ਸਭ ਕੁਝ ਦੇਣ ਵਾਲਾ ਤਾਂ ਉਹ ਵਾਹਿਗੁਰੂ ਹੈ, ਸਾਡੇ ਪਿਤਾ ਤਾਂ ਕੇਵਲ ਇੱਕ ਸਾਧਨ ਮਾਤਰ ਹਨ। ਇਸ ਉੱਤੇ ਹੋਰ ਭੈਣਾਂ ਸਹਿਮਤ ਨਹੀਂ ਹੋਈਆਂ। ਜਦੋਂ ਇਸ ਗੱਲ ਦਾ ਪਤਾ ਉਹਨਾਂ ਦੇ ਪਿਤਾ ਜਗੀਰਦਾਰ ਦੁਨੀ ਚੰਦ ਨੂੰ ਲੱਗਾ ਤਾਂ ਉਹ ਛੋਟੀ ਧੀ ਰਜਨੀ ਉੱਤੇ ਗੁੱਸਾ ਹੋਇਆ ਅਤੇ ਕਿਹਾ ਕਿ ਮੈਂ ਤੈਨੂੰ ਸਾਰੀਆਂ ਸੁੱਖ ਸਹੂਲਤਾਵਾਂ ਦਿੱਤੀਆਂ ਹਨ, ਉਸ ਰੱਬ ਨੇ ਨਹੀਂ। ਪਰ ਰਜਨੀ ਪਿਤਾ ਦੇ ਕ੍ਰੋਧ ਤੋਂ ਵਿਚਲਿਤ ਨਹੀਂ ਹੋਈ ਤੇ ਰੱਬ ਤੋਂ ਉਸ ਦੀ ਆਸਥਾ ਨਹੀਂ ਡੋਲੀ। ਉਹ ਵਾਰ-ਵਾਰ ਕਹਿੰਦੀ ਕਿ ਸਭ ਕੁਝ ਦੇਣ ਵਾਲਾ ਤਾਂ ਉਹ ਪਰਮਾਤਮਾ ਹੈ। ਉਸਦੇ ਪਿਤਾ ਕ੍ਰੋਧ ਵਿੱਚ ਆ ਗਏ ਤੇ ਕਹਿਣ ਲੱਗੇ ਕਿ ਮੈਂ ਤੇਰਾ ਵਿਆਹ ਇੱਕ ਕੋਹੜੀ ਨਾਲ ਕਰ ਦੇਵਾਂਗਾ, ਫਿਰ ਦੇਖਦਾ ਹਾਂ ਕਿ ਕਿਵੇਂ ਉਸ ਰੱਬ ਦਾ ਦਿੱਤਾ ਹੋਇਆ ਖਾਨੀ ਹੈ। ਤੇ ਐਵੇਂ ਹੀ ਹੁੰਦਾ, ਦੁਨੀ ਚੰਦ ਰਜਨੀ ਦਾ ਵਿਆਹ ਇੱਕ ਕੋਹੜੀ ਨਾਲ ਕਰ ਦਿੰਦਾ ਹੈ। ਇਹ ਇਹ ਵੇਖ ਉਸਦੀਆਂ ਭੈਣਾਂ ਅਤੇ ਮਾਂ ਬਹੁਤ ਜ਼ਿਆਦਾ ਦੁਖੀ ਹੁੰਦੀ ਹੈ, ਪਰ ਹੰਕਾਰ ਨਾਲ ਭਰੇ ਹੋਏ ਦੁਨੀ ਚੰਦ ਦੇ ਸਾਹਮਣੇ ਇਸ ਬਾਰੇ ਗੱਲ ਕੌਣ ਕਰੇ। ਤੇ ਸਾਰੇ ਨਗਰ ਵੀ ਇਸ ਚੀਜ਼ ਨੂੰ ਵੇਖ ਕੇ ਬਹੁਤ ਜ਼ਿਆਦਾ ਹੈਰਾਨ ਹੁੰਦਾ, ਪਰ ਰਜਨੀ ਇਸ ਨੂੰ ਰੱਬ ਦੀ ਰਜ਼ਾ ਮੰਨ ਕੇ ਖੁਸ਼ੀ-ਖੁਸ਼ੀ ਕਬੂਲ ਕਰ ਲੈਂਦੀ ਹੈ। ਹੁਣ ਰਜਨੀ ਆਪਣੇ ਕੋਹੜੀ ਵਿਕਲਾਂਗ ਪਤੀ ਨੂੰ ਇੱਕ ਛੋਟੀ ਜਿਹੀ ਗੱਡੀ ਵਿੱਚ ਬਿਠਾ ਕੇ ਇੱਕ ਰੱਸੀ ਦੇ ਨਾਲ ਖਿੱਚਦੇ ਹੋਏ ਪਿੰਡ-ਪਿੰਡ ਘੁੰਮਣ ਲੱਗੀ ਤੇ ਭਿੱਖਿਆ ਮੰਗ ਕੇ ਗੁਜ਼ਾਰਾ ਕਰਨ ਲੱਗੀ। ਇੱਕ ਦਿਨ ਉਹ ਘੁੰਮਦੇ ਘੁੰਮਦੇ ਰਾਮਦਾਸਪੁਰ ਦੇ ਬਾਹਰ ਨਿਰਮਾਣ ਨਿਰਮਾਣਹੀਨ ਇੱਕ ਸਰੋਵਰ ਦੇ ਕੰਢੇ ਆਰਾਮ ਕਰਨ ਲੱਗੀ। ਉਸਨੇ ਪਤੀ ਨੂੰ ਬੇਰੀ ਦੇ ਰੁੱਖ ਦੀ ਇੱਛਾ ਛਾਂ ਵਿੱਚ ਬਿਠਾ ਦਿੱਤਾ ਅਤੇ ਖੁਦ ਨਾਲ ਨਗਰ ਵਿੱਚ ਭਿੱਖਿਆ ਮੰਗਣ ਚਲੀ ਗਈ। ਉਸਦੇ ਜਾਣ ਤੋਂ ਬਾਅਦ ਉਸਦੇ ਪਤੀ ਨੇ ਦੇਖਿਆ ਕਿ ਕੁਝ ਪੰਛੀ ਬੇਰ ਦੇ ਰੁੱਖ ਤੋਂ ਵਾਰੀ-ਵਾਰੀ ਸਰੋਵਰ ਦੇ ਪਾਣੀ ਦੇ ਵਿੱਚ ਡੁਬਕੀ ਲਗਾਉਂਦੇ ਹਨ ਤੇ ਬਾਹਰ ਨਿਕਲ ਨਿਕਲਦੇ ਹਨ ਤੇ ਕਾਲੇ ਰੰਗ ਦੇ ਕਾਂ ਚਿੱਟੇ ਹੋ ਕੇ ਨਿਕਲ ਰਹੇ ਹਨ। ਸਰੋਵਰ ਦੇ ਪਾਣੀ ਵਿੱਚ ਚਮਤਕਾਰੀ ਸ਼ਕਤੀ ਨੂੰ ਵੇਖ ਕੇ ਰਜਨੀ ਦਾ ਪਤੀ ਵਿਕਰਮ ਦੱਤ ਹੌਲੀ-ਹੌਲੀ ਰਿੜ੍ਹ ਕੇ ਸਰੋਵਰ ਵਿੱਚ ਚਲਾ ਗਿਆ ਅਤੇ ਉੱਥੇ ਡੁਬਕੀ ਲਗਾਈ। ਕੁਦਰਤ ਦਾ ਹੈਰਾਨੀਜਨਕ ਚਮਤਕਾਰ ਹੋਇਆ ਅਤੇ ਪਲ ਭਰ ਵਿੱਚ ਉਸ ਦਾ ਕੋੜ੍ਹ ਖਤਮ ਹੋ ਗਿਆ। ਹੁਣ ਉਹ ਰਜਨੀ ਦੇ ਪਰਤਣ ਦੀ ਉਡੀਕ ਕਰਨ ਲੱਗਾ। ਜਦੋਂ ਰਜਨੀ ਵਾਪਸ ਆਈ ਤਾਂ ਉਸਨੇ ਉੱਥੇ ਆਪਣੇ ਕੋਹੜੀ ਪਤੀ ਨੂੰ ਦੇਖ ਇੱਕ ਤੰਦਰੁਸਤ ਜਵਾਨ ਨੂੰ ਵੇਖਿਆ, ਜੇ ਆਪਣੇ ਆਪ ਨੂੰ ਉਸਦਾ ਪਤੀ ਦੱਸ ਰਿਹਾ ਸੀ। ਤਾਂ ਰਜਨੀ ਨੂੰ ਵਿਸ਼ਵਾਸ ਨਹੀਂ ਹੋਇਆ ਅਤੇ ਉਸ ਉੱਤੇ ਆਪਣੇ ਪਤੀ ਨੂੰ ਗਾਇ ਗਾਇਬ ਕਰਨ ਦਾ ਇਲਜ਼ਾਮ ਲਗਾਉਣ ਲੱਗੀ। ਉਹਨਾਂ ਦੀਆਂ ਗੱਲਾਂ ਸੁਣ ਕੇ ਨਗਰ ਵਾਸੀ ਇਕੱਠੇ ਹੋ ਗਏ। ਇਸ ਝਗੜੇ ਦਾ ਨਿਆਂ ਕਰਨ ਲਈ ਉਹਨਾਂ ਨੇ ਸੁਝਾਅ ਦਿੱਤਾ, ਤੁਸੀਂ ਦੋਨੋਂ ਬਾਬਾ ਬੁੱਢਾ ਜੀ ਦੇ ਕੋਲ ਚਲੇ ਜਾਵੋ, ਕਿਉਂਕਿ ਇਸ ਸਰੋਵਰ ਦੇ ਕਾਰਜ ਦੀ ਦੇਖਭਾਲ ਕਰ ਰਹੇ ਹਨ। ਅਜਿਹਾ ਹੀ ਕੀਤਾ ਗਿਆ। ਬਾਬਾ ਬੁੱਢਾ ਜੀ ਨੇ ਦੋਵਾਂ ਦੀ ਗੱਲ ਧਿਆਨ ਨਾਲ ਸੁਣੀ ਅਤੇ ਜਵਾਨ ਵੱਲੋਂ ਧਿਆਨ ਨਾਲ ਦੇਖੋ ਕਿ ਸਰੀਰ ਦੇ ਕਿਸੇ ਵੀ ਹਿੱਸੇ ਤੇ ਪੁਰਾਣਾ ਕੋੜ੍ਹ ਬਾਕੀ ਤੇ ਨਹੀਂ ਰਹਿ ਗਿਆ। ਜਵਾਨ ਨੇ ਦੱਸਿਆ ਕਿ ਸੱਜੇ ਹੱਥ ਦੀਆਂ ਉਂਗਲੀਆਂ ਦਾ ਅੱਗੇ ਦਾ ਭਾਗ ਅਜੇ ਵੀ ਕੋੜ੍ਹ ਰੋਗ ਤੋਂ ਪ੍ਰਭਾਵਿਤ ਹੈ, ਕਿਉਂਕਿ ਇਸ ਹੱਥ ਨਾਲ ਉਹ ਝਾੜੀ ਨੂੰ ਫੜ ਕੇ ਉਸਨੇ ਡੁਬਕੀ ਲਾਈ ਸੀ। ਬਾਬਾ ਬੁੱਢਾ ਜੀ ਉਹਨਾਂ ਦੋਨਾਂ ਨੂੰ ਉਸ ਸਥਾਨ ਤੇ ਉੱਤੇ ਲੈ ਗਏ ਅਤੇ ਜਵਾਨ ਨੂੰ ਹੱਥ ਸਰੋਵਰ ਵਿੱਚ ਪਾਉਣ ਲਈ ਕਿਹਾ ਗਿਆ। ਤਾਂ ਵੇਖਦੇ ਹੀ ਵੇਖਦੇ ਬਾਕੀ ਦਾ ਕੋੜ੍ਹ ਦੇ ਚਿੰਨ੍ਹ ਵੀ ਲੁਪਤ ਹੋ ਗਏ। ਇਸ ਪ੍ਰਮਾਣ ਨੂੰ ਦੇਖ ਕੇ ਰਜਨੀ ਸੰਤੁਸ਼ਟ ਹੋ ਗਈ ਅਤੇ ਉਹ ਦੋਵੇਂ ਖੁਸ਼ੀ ਨਾਲ ਜੀਵਨ ਬਤੀਤ ਕਰਨ ਲੱਗੇ। ਦੂਜੇ ਪਾਸੇ ਦੁਨੀਚੰਦ, ਜੋ ਕਿ ਹੰਕਾਰ ਨਾਲ ਭਰਿਆ ਹੋਇਆ ਸੀਗਾ, ਇੱਕ ਅਮੀਰ ਤੋਂ ਕੰਗਾਲ ਬਣ ਗਿਆ। ਉਸ ਦਾ ਸਾਰਾ ਰਾਜ ਭਾਗ ਲੁਟੇਰਿਆਂ ਨੇ ਲੁੱਟ ਲਿਆ ਸੀ ਤੇ ਉਸ ਦਾ ਘਰ-ਬਾਰ ਵੀ ਸਾਰਾ ਕੁਝ ਖੋਹ ਲਿਆ ਸੀ। ਹੁਣ ਉਹ ਵੀ ਦਰ-ਦਰ ਦੀਆਂ ਠੋਕਰਾਂ ਖਾਂਦਾ ਫਿਰਦਾ ਸੀ। ਤਾਂ ਇਹ ਕਹਾਣੀ ਸੀਗੀ ਜਿਹਦੇ ਤੋਂ ਪਤਾ ਲੱਗਦਾ ਹੈ ਕਿ ਰਾਜਾ ਤੋਂ ਰੰਕ ਬਣ ਸਕਦਾ ਤੇ ਰੰਕ ਤੋਂ ਕੀ ਬਣਾ ਸਕਦਾ ਰੱਬ, ਰਾਜਾ ਬਣਾ ਸਕਦਾ। ਤੇ ਇਹ ਮੂਵੀ ਜੋ ਹੈ ਇਹ ਥੀਏਟਰ ਦੇ ਵਿੱਚ ਤੀਹ ਅਗਸਤ ਨੂੰ ਆ ਰਹੀ ਹੈ। ਤੁਸੀਂ ਇਸ ਮੂਵੀ ਨੂੰ ਦੇਖਣ ਜ਼ਰੂਰ ਜਾਇਓ, ਕਿਉਂਕਿ ਜੇ ਤੁਸੀਂ ਦੇਖਣ ਜਾਓਗੇ ਇਹਦੀ ਰੀਚ ਵਧੂਗੀ ਤੇ ਲੋਕਾਂ ਨੂੰ ਐਵੇਂ ਲੱਗੂਗਾ ਕਿ ਵੀ ਹਾਂਜੀ, ਐਵੇਂ ਦੀਆਂ ਮੂਵੀਜ਼ ਵੀ ਬਹੁਤ ਵਧੀਆ ਚੱਲਦੀਆਂ ਨੇ ਤੇ ਡਾਇਰੈਕਟਰ ਜਿਹੜੇ ਨੇ ਉਹ ਐਵੇਂ ਦੀਆਂ ਮੂਵੀਜ਼ ਜ਼ਰੂਰ ਬਣਾਉਣਗੇ। Okay, thank you so much.